ਮੇਰੇ ਵੱਲੋਂ ਮੇਰੀ ਵੀਡੀਓ ਤੇ ਮੇਰੇ ਚੈਨਲ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਅੱਜ ਤੁਹਾਨੂੰ ਦੁਪੱਟੇ ਤੇ ਗੁੰਮ ਲੈਸ ਲਗਾਉਣ ਦਾ ਤਰੀਕਾ ਦੱਸਦੀ ਹਾਂ ਜੀ। ਤੇ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਅੱਗੇ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਕੇ ਜਾਣਾ। ਤੇ ਚਲੋ ਜੀ, ਅੱਜ ਦੱਸਦੀ ਹਾਂ। ਤੇ ਅੱਧੀ ਕੁ ਲੈਸ ਲਗਾ ਚੁੱਕੀ ਹਾਂ ਮੈਂ, ਤੇ ਅੱਧੀ ਆਪਾਂ ਤੁਹਾਨੂੰ ਦੱਸ ਦਿੰਨੇ ਆ। ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਆ ਤੇ ਨਾਲੇ ਦੱਸ ਦਿੰਨੇ ਆ ਵੀ ਕਿਸ ਤਰ੍ਹਾਂ ਗੁੰਮ ਲੈਸ ਲਗਾਉਂਦੇ ਆ। ਤੇ ਅੱਜ ਮੈਂ ਦੁਪੱਟੇ ਦੇ ਉੱਪਰ ਗੁੰਮ ਲੈਸ ਲਗਾਉਣ ਲੱਗਿਆ। ਆਹ ਸੀ ਜੀ ਸਾਡੀ ਲੈਸ, ਇਸ ਤਰ੍ਹਾਂ ਕੰਨੀ ਆ ਜੀ ਦੇਖੋ। ਤੇ ਇਸ ਤਰ੍ਹਾਂ ਮੈਂ ਲੈਸ ਉੱਪਰ ਰੱਖ ਕੇ ਇਸ ਦੇ ਇਹ ਕੰਨੀ ਕਰਕੇ ਮੈਂ ਹੈ ਨਾ ਇੰਨਾ ਇੰਨਾ ਛੱਡਦੀ ਹਾਂ ਇੱਧਰੋਂ ਫਿਰ, ਕਿਉਂਕਿ ਆਹ ਵਿੱਚ ਧਾਰੀ ਜੀ ਹੈ ਨਾ, ਇਹ ਫਿਰ ਬਾਹਰਲੇ ਪਾਸੇ ਦਿਸੂਗੀ। ਇਹਦਾ ਕਰਕੇ ਮੈਂ ਇੱਧਰਲੇ ਪਾਸੇ ਆਹ ਇੱਧਰ ਨੂੰ ਥੋੜ੍ਹਾ ਜਿਹਾ ਵਧਾ ਕੇ ਇਹਦੇ 'ਤੇ ਰੱਖਿਆ ਕੱਪੜਾ, ਆਹ ਕੰਨੀ ਵਾਲਾ, ਚੁੰਨੀ ਦੀ ਵਾਲਾ। ਤੇ ਆਹ ਦੇਖੋ, ਮੈਂ ਹੁਣ ਨਾ ਚੁੰਨੀ ਨਾ ਖਿੱਚ ਤੇ ਸਾਰੀ ਲੈਸ ਲਗਾਉਣੀ ਗੁੰਮ ਤਰੀਕੇ ਦੇ ਨਾਲ ਦੱਸੂਗੀ, ਸਮਝਾਉਂਗੀ ਵੀ ਇਸ ਤਰ੍ਹਾਂ ਲਾਈ ਹੈ ਮੈਂ, ਇਸ ਤਰ੍ਹਾਂ ਲੈਸ ਰੱਖਿਆ। ਕੰਨੀ ਥੋੜ੍ਹੀ ਜਿਹੀ ਮੈਂ ਇੱਧਰ ਨੂੰ ਕੱਢ ਰਹੀ ਹਾਂ, ਕਿਉਂਕਿ ਇਹ ਤਾਂ ਗੁੰਮ ਹੀ ਹੋ ਜਾਣੀ ਹੈ ਵਿੱਚ ਸਿਉਣ ਦੇ। ਤੇ ਆਹ ਦਿਖਾ, ਖਿੱਚ ਲਈ ਇਹਨੇ। ਆਪਾਂ ਸੀਨ ਸਾਰੇ ਲਾ ਕੇ ਫਿਰ ਤੁਹਾਨੂੰ ਦੱਸਾਂਗੇ ਅਗਲੀ ਸਿਉਣ ਤੇ ਵੀ ਕਿਸ ਤਰ੍ਹਾਂ ਗੁੰਮ ਹੁੰਦੀ ਆ। ਤਾਜ਼ਾ ਜੀ ਮਸ਼ੀਨ ਦੇ ਬਫੇ ਨਾਲ ਤੁਸੀਂ ਵੱਡੇ ਨਾਲ ਲਾਇਆ ਕਰੋ, ਮੇਰਾ ਤਾਂ 5 ਤੇ ਹੀ ਕਰਿਆ ਹੋਇਆ। ਵੱਡੇ ਬਫੇ ਤੇ ਲਾਇਆ ਕਰੋ। ਦੇਖੋ ਜੀ, ਮੇਰਾ ਤਾਂ 5 ਤੇ ਹੀ ਕਰਿਆ ਹੋਇਆ, ਕਿਉਂਕਿ ਜੇ ਆਪਾਂ ਬਰੀਕ ਬਫੇ ਨਾਲ ਲਾਉਂਦੇ ਆ ਨਾ, ਫਿਰ ਚੁੰਨੀ ਦੇ ਵਿੱਚ ਹੀ ਚਿਪਕ ਜਾਂਦੀ ਹੈ। ਤੇ ਇਹਦਾ ਕਰਕੇ ਨਾ ਤੁਸੀਂ ਥੋੜ੍ਹਾ ਜਿਹਾ 5 ਤੇ ਹੀ ਰੱਖਿਆ ਕਰੋ, ਜਿਹੜਾ ਕਿ ਪੂਰਾ ਵੱਡਾ ਨਾ ਤਾਂ ਦੁਪੱਟੇ ਨੂੰ ਬਾਹਲਾ ਖਿੱਚਣਾ ਤੇ ਨਾ ਲੈਸ ਨੂੰ ਬਾਹਲਾ ਖਿੱਚਣਾ, ਨੋਰਮਲ ਜਿਹਾ ਰੱਖਣਾ ਬਸ ਇਸ ਤਰ੍ਹਾਂ। ਨੋਰਮਲ ਜਿਹਾ ਰੱਖਣਾ ਆਪਾਂ ਇਸ ਤਰ੍ਹਾਂ। ਤੇ ਜਿਨ੍ਹਾਂ ਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ, ਸ਼ੇਅਰ, ਕਮੈਂਟ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਜੇ ਕਿਸੇ ਨੇ ਕੋਈ ਆਪਣੇ ਕੱਪੜਿਆਂ ਦੇ ਰਿਲੇਟਡ, ਸਿਲਾਈ ਦੇ ਰਿਲੇਟਡ ਕੋਈ ਵੀ ਕੁਛ ਪੁੱਛਣਾ ਹੋਵੇ ਤਾਂ ਕਮੈਂਟ ਕਰਕੇ ਪੁੱਛ ਸਕਦੇ ਆ। ਤੇ ਜਿਹੜਾ ਵੀ ਤੁਸੀਂ ਚਾਹੋਗੇ ਉਹ ਉਸੇ ਤਰ੍ਹਾਂ ਦੀ ਆਪਾਂ ਵੀਡੀਓ ਬਣਾ ਕੇ ਪਾ ਦਾਂਗੇ। ਕਮੈਂਟ ਕਰਕੇ ਦੱਸ ਦਿਆ ਕਰੋ ਵੀ ਇਸ ਤਰ੍ਹਾਂ ਦੀ ਵੀਡੀਓ ਚਾਹੀਦੀ ਹੈ, ਫਿਰ ਆਪਾਂ ਉਸ ਤਰ੍ਹਾਂ ਦੀ ਵੀਡੀਓ ਪਾ ਦਿਆ ਕਰਾਂਗੇ ਜੀ। ਸਾਰੇ ਦੁਪੱਟੇ ਦੇ ਉੱਪਰ ਲੈਸ ਲਗਾ ਲੈਣੀ ਆ। ਕੰਨੀ ਕਰਕੇ ਮੈਂ ਨਾ ਨਾਲ ਨਹੀਂ ਰੱਖੀ, ਨਹੀਂ ਤਾਂ ਨਾਲ ਵੀ ਰੱਖੀ ਜਾਣੀ ਸੀ। ਇਹ ਥੋੜ੍ਹਾ ਜਿਹਾ ਕੰਨੀ ਦਾ ਕਰਕੇ ਨਾ ਵਿੱਚ ਆ ਲਾਈਨ ਜਿਹੀ ਆਉਂਦੀ ਹੈ, ਮੈਂ ਕਿਹਾ ਬਾਹਰਲੇ ਪਾਸੇ ਦਿਖੂਗੀ, ਤਾਂ ਕਰਕੇ ਮੈਂ ਥੋੜ੍ਹੀ ਜਿਹੀ ਕੰਨੀ ਅੱਗੇ ਕੱਢੀ ਆ ਇਸ ਕਰਕੇ। ਫਿਨਿਸ਼ਿੰਗ ਦੇ ਨਾਲ ਹੀ ਗੁੰਮ ਲੈਸ ਦੁਪੱਟੇ ਤੇ ਲੱਗੂਗੀ। ਤੁਸੀਂ ਵੀ ਲਾ ਕੇ ਦੇਖਣਾ, ਟਰਾਈ ਜ਼ਰੂਰ ਕਰਨਾ। ਜਿਸ ਤਰ੍ਹਾਂ ਮੈਂ ਤਰੀਕਾ ਵਰਤਿਆ ਨਾ, ਇਸ ਤਰ੍ਹਾਂ ਟਰਾਈ ਜ਼ਰੂਰ ਕਰਕੇ ਦੇਖਣਾ। ਤੇ ਜੇ ਚੰਗੀ ਲੱਗੀ ਤਾਂ ਜ਼ਰੂਰ ਕਮੈਂਟ ਕਰਕੇ ਦੱਸਣਾ ਜੀ। ਬਸ ਐਂ ਨੋਰਮਲ ਨੋਰਮਲ ਲਾਈ ਜਾਣੀ ਆ ਦੁਪੱਟੇ ਨੂੰ, ਆਪਾਂ ਜਮਾਂ ਨਹੀਂ ਖਿੱਚਣਾ, ਨਾ ਆਪਾਂ ਉੱਪਰੋਂ ਲੈਸ ਨੂੰ ਢਿੱਲਾ ਛੱਡਣਾ, ਨਾ ਖਿੱਚਣਾ। ਨੋਰਮਲ ਜਿਹੇ ਤਰੀਕੇ ਨਾਲ ਲਾਈ ਜਾਣੀ ਆ, ਜਿਵੇਂ ਆਪਾਂ ਨੋਰਮਲ ਜਿਹੇ ਵਿੱਚ ਲਾਈ ਜਾਂਦੇ ਹਾਂ, ਇਸ ਤਰ੍ਹਾਂ ਲਾਇਆ ਕਰੋ। ਸਾਰੀ ਤੁਹਾਨੂੰ ਲਗਾ ਕੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਇਹਦੀ ਫਿਨਿਸ਼ਿੰਗ ਹੁੰਦੀ ਹੈ। ਆ ਗਿਆ ਜੀ, ਦੇਖੋ ਕੋਨਾ ਆ ਗਿਆ। ਇਹਨੂੰ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਹੀ ਕਰ ਲੈਣਾ। ਕੋਨੇ ਨੂੰ ਕੋਈ ਮੋੜਨਾ ਨਹੀਂ, ਬਸ ਐਂ ਹੀ ਰੱਖਣਾ। ਕੋਨੇ ਨੂੰ ਆਪਾਂ ਕੋਈ ਵੀ ਮੋੜਨਾ ਨਹੀਂ ਗਾ, ਕੋਈ ਕੁਛ ਨਹੀਂ ਕਰਨਾ, ਵਿੱਚ ਨਹੀਂ ਕੱਪੜਾ ਦੇਣਾ। ਇਹਨੂੰ ਨੋਰਮਲੀ ਆਪਾਂ ਇਸ ਤਰ੍ਹਾਂ ਮੋੜ ਦੇਣਾ, ਇਸ ਤਰ੍ਹਾਂ ਹੀ ਬਸ ਲਾਈ ਜਾਣੀ ਆ, ਉੱਪਰ ਹੀ ਲਗਾਈ ਜਾਣੀ ਆ। ਆਹ ਦੇਖੋ ਆ ਗਈ, ਦੇਖੋ ਇਹ ਸਾਈਡ ਵਾਲੀ ਸਿਲਾਈ ਆ, ਮੈਂ ਇਹਨੂੰ ਕੋਈ ਮੋੜਿਆ ਨਹੀਂ, ਐਂ ਬਸ ਸਿੱਧਾ ਹੀ ਕੰਨੀ ਤੇ ਲਾਤਾ। ਆਪਾਂ ਲੈਸ ਦਾ ਮੂੰਹ ਇੱਧਰਲੇ ਪਾਸੇ ਕਰ ਲਿਆ ਤੇ ਇੱਧਰ ਆਪਾਂ ਇੱਥੇ ਸੀਨ ਲਾ ਰਹੇ ਹਾਂ। ਆਹ ਦੇਖੋ ਕੋਈ ਕੁਛ ਨਹੀਂ ਹੈਗਾ, ਐਂ ਸਿੱਧਾ ਹੀ ਆਪਾਂ ਮੈਂ ਲੈਸ ਲਾ ਰਹੀ ਹਾਂ। ਤੇ ਤੁਹਾਨੂੰ ਮੈਂ ਗੁੰਮ ਕਰਕੇ ਦੱਸੂੰਗੀ ਵੀ ਇਹ ਕਿਸ ਤਰ੍ਹਾਂ ਗੁੰਮ ਹੁੰਦੀ ਹੈ ਤੇ ਸੀਉਣ ਵਿੱਚ ਆ ਜਾਣੀ ਹੈ। ਬਹੁਤ ਸੋਹਣੀ ਫਿਨਿਸ਼ਿੰਗ ਆਉਂਦੀ ਹੈ ਇਸਦੀ ਦੁਪੱਟੇ ਦੀ। ਤੁਸੀਂ ਲਾ ਕੇ ਦੇਖੋ, ਜੇ ਤੁਹਾਨੂੰ ਚੰਗੀ ਲੱਗੀ ਤਾਂ ਕਮੈਂਟ ਲਾਈਕ ਜ਼ਰੂਰ ਕਰਨਾ। ਤੇ ਇਸ ਤਰ੍ਹਾਂ ਮੈਂ ਤੁਹਾਨੂੰ ਲਾ ਕੇ ਦੱਸਦੀ ਹਾਂ। ਹਾਂਜੀ, ਇਹ ਦੇਖੋ ਮੈਂ ਤਾਂ ਸਿਉਣ ਲਗਾ ਚੁੱਕੀ ਹਾਂ। ਇਸ ਤਰ੍ਹਾਂ ਆਪਾਂ ਸਿਉਣ ਲਗਾਈ ਸੀ ਨਾ, ਇਸ ਤਰ੍ਹਾਂ ਲੈਸ ਰੱਖ ਕੇ ਇਸ ਤਰ੍ਹਾਂ, ਤੇ ਇਸ ਨੂੰ ਆਪਾਂ ਇਸ ਤਰ੍ਹਾਂ ਕਰ ਲਓ। ਦੇਖੋ ਆਹ ਜਿਹੜੀ ਸਿਉਣ ਸੀ ਆਪਾਂ ਇਹ ਵਿੱਚ ਦੇ ਦੇਣੀ ਆ ਇਸ ਤਰ੍ਹਾਂ ਕਰਕੇ, ਤੇ ਆਹ ਜਿਹੜੀ ਸਿਉਣ ਇੱਧਰ ਦੇਖੋ ਫਿਨਿਸ਼ਿੰਗ ਇਹਦੀ, ਦੇਖੋ ਫਿਨਿਸ਼ਿੰਗ। ਆ ਦੇਖੋ ਆਹ ਲੈਸ ਦੀ ਫਿਨਿਸ਼ਿੰਗ ਦੇਖੋ ਕਿੰਨੀ ਪਿਆਰੀ ਆ, ਕਿੰਨਾ ਅੰਡਰਗਰਾਉਂਡ ਆਇਆ। ਦੇਖੋ ਜੀ, ਹੈ ਦੁਪੱਟੇ ਤੇ ਲੈਸ ਪੂਰੀ ਘੈਂਟ ਘੈਂਟ। ਦੇਖੋ ਜੀ ਫਿਨਿਸ਼ਿੰਗ ਇੱਧਰੋਂ ਇਸ ਤਰ੍ਹਾਂ ਆ ਗਈ ਜੀ। ਉਹ ਜਿਹੜੀ ਆਪਾਂ ਇੱਕ ਸਿਉਣ ਲਾਈ ਸੀ ਉਹ ਵਿੱਚ ਦੱਬੀ ਗਈ ਜੀ। ਉੱਪਰ ਆਪਾਂ ਸਿਉਣ ਆਹ ਰੱਖ ਕੇ ਦੱਬ ਦੇਣੀ ਆ ਤੇ ਇਸ ਤਰ੍ਹਾਂ ਦੇਖੋ ਇਹਨੂੰ ਪਾਸਾ ਪਲਟਾ ਲੈਣਾ ਆਪਾਂ ਲੈਸ ਦਾ। ਆਹ ਦੇਖੋ ਜੀ, ਆਹ ਐਟੋਮੈਟਿਕ ਹੀ ਆਪਣੀ ਜਿਹੜੀ ਸਿਉਣ ਆਏਂ ਇਸ ਤਰ੍ਹਾਂ ਵਿੱਚ ਆ ਗਈ, ਜਿਹੜੀ ਆਪਣੀ ਲਾਈ ਸੀ ਨਾਲ ਕਿਨਾਰੀ ਤੇ। ਆਹ ਦੇਖੋ ਇਹਦੇ ਨਾਲ ਨਾਲ ਆਪਾਂ ਸਿਉਣ ਲਗਾ ਕੇ ਆ ਦੇਖੋ ਅੰਡਰਗਰਾਉਂਡ ਦੇਖੋ, ਕਿਸੇ ਕਿਸੇ ਪਾਸੇ ਕੋਈ ਚੁੰਨੀ 'ਚ ਵਲ ਨਹੀਂ ਪੈ ਰਿਹਾ, ਕਿਸੇ ਪਾਸੇ ਕੋਈ ਵੀ। ਦੇਖੋ ਜੀ ਕਿੰਨੀ ਫਿਨਿਸ਼ਿੰਗ ਦੇ ਨਾਲ।
ਦੁਪੱਟੇ 'ਤੇ ਲੈਸ ਲੱਗੀ ਆ। ਅਤੇ ਜੇ ਮੇਰੀਆਂ ਭੈਣਾਂ ਨੂੰ ਇਹ ਤਰੀਕਾ ਲੈਸ ਲਗਾਉਣ ਦਾ, ਦੁਪੱਟੇ 'ਤੇ ਗੁੰਮ ਲੈਸ ਲਗਾਉਣ ਦਾ ਵਧੀਆ ਲੱਗਿਆ, ਤਾਂ ਅੱਗੇ ਲਾਈਕ, ਕਮੈਂਟ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਆਉਣ ਵਾਲੀਆਂ ਨਵੀਆਂ ਨਵੇਂ ਡਿਜ਼ਾਈਨ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਅਤੇ ਕਮੈਂਟ ਕਰਕੇ ਦੱਸਿਆ ਕਰੋ, ਜੇ ਕਿਸੇ ਨੂੰ ਮੇਰਾ ਇਹ ਤਰੀਕਾ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਦੱਸਿਆ ਕਰੋ ਅਤੇ ਵੀ ਇਸ ਤਰ੍ਹਾਂ ਦਾ ਵੀ ਇਹ ਸਾਨੂੰ ਚੰਗਾ ਲੱਗਿਆ ਅਤੇ ਇਸ ਤਰ੍ਹਾਂ ਦੀ ਤੁਸੀਂ ਵੀਡੀਓ ਪਾਓ ਪਾਓ, ਉਸ ਤਰ੍ਹਾਂ ਦੀ ਆਪਾਂ ਵੀਡੀਓ ਬਣਾ ਕੇ ਪਾ ਦਿਆ ਕਰਾਂਗੇ ਕੱਪੜਿਆਂ ਦੀ, ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ। ਠੀਕ ਆ ਜੀ, ਬਾਏ ਬਾਏ ਜੀ।